Punjab ਦੇ ਵਿੱਚ ਸੱਤਵੇਂ ਦੌਰ ਦੇ ਵਿੱਚ ਜਿਹੜੇ ਚੋਣ ਮਤਦਾਨ ਹੋਣਾ ਹੈ, ਉਸ ਨੂੰ ਲੈ ਕੇ ਪ੍ਰਚਾਰ ਜਿਹੜਾ ਤੇਜ਼ ਹੁੰਦਾ ਨਜ਼ਰ ਆ ਰਿਹਾ ਹੈ। ਕੇਂਦਰੀ ਕੈਬਨਿਟ ਮੰਤਰੀ Som Parkash ਨੇ ਜਿਹੜੇ ਆਪਣੇ ਹਲਕੇ ਦੇ ਵਿੱਚ ਡਟੇ ਹੋਏ ਨੇ, ਖਾਸਾ ਹੁੰਗਾਰਾ ਮਿਲਦਾ ਵੀ ਨਜ਼ਰ ਆ ਰਿਹਾ ਹੈ। ਮੰਤਰੀ ਜੀ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ? ਕਿਉਂਕਿ ਅਸੀਂ ਕਈ ਮੀਟਿੰਗਾਂ ਵੇਖੀਆਂ, ਲੋਕ ਜਿਹੜੇ ਨੇ ਉਹ ਵੱਧ ਚੜ੍ਹ ਕੇ ਭਾਜਪਾ ਦੇ ਨਾਲ ਜੁੜਦੇ ਨਜ਼ਰ ਆ ਰਹੇ ਨੇ ਇੱਕ ਵਾਰ ਫਿਰ ਤੋਂ।
ਜਿਵੇਂ ਤੁਸੀਂ ਕਿਹਾ, ਲੋਕੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਇਹੀ ਇੰਡੀਕੇਸ਼ਨ ਹੈ। ਬਹੁਤ ਵਧੀਆ ਹੁੰਗਾਰਾ, ਬਹੁਤ ਅੱਛਾ ਹੁੰਗਾਰਾ। ਲੋਕੀ 2 ਘੰਟੇ ਲੇਟ ਇੱਥੇ ਆਏ ਆ, ਪਰ ਲੋਕੀ ਫਿਰ ਵੀ ਸੈਂਕੜਿਆਂ ਦੀ ਗਿਣਤੀ 'ਤੇ ਬੈਠੇ ਨੇ ਔਰ ਲੇਡੀਜ਼ ਖਾਸ ਤੌਰ ਤੇ ਇਸ ਸਮੇਂ ਜਿੱਥੇ ਬੈਠੀਆਂ, ਇੰਡੀਕੇਟ ਕਰਦਾ ਕਿ ਭਾਰਤੀ ਜਨਤਾ ਪਾਰਟੀ ਦੀ ਜਿੱਤ ਇੱਥੋਂ ਹੋਣੀ ਯਕੀਨਨ ਹੈ। ਲੋਕੀ ਨਰਿੰਦਰ ਭਾਈ ਮੋਦੀ ਨੂੰ ਪਿਆਰ ਕਰਦੇ ਨੇ, ਭਾਰਤੀ ਜਨਤਾ ਪਾਰਟੀ ਨੂੰ ਵੀ ਪਿਆਰ ਕਰਦੇ ਨੇ, ਉਹਨਾਂ ਦੀਆਂ ਨੀਤੀਆਂ ਨੂੰ ਪਿਆਰ ਕਰਦੇ ਨੇ। ਇਸ ਕਰਕੇ ਜਿਵੇਂ ਤੁਸੀਂ ਕਿਹਾ, ਬਹੁਤ ਵੱਡਾ ਹੁੰਗਾਰਾ ਹੈ, ਸੱਚਮੁੱਚ ਬਹੁਤ ਵੱਡਾ ਹੁੰਗਾਰਾ ਹੈ।
ਮੰਤਰੀ ਜੀ, ਵਿਰੋਧੀਆਂ ਦੀ ਜੇਕਰ ਗੱਲ ਕਰੀਏ, ਜਿਸ ਢੰਗ ਦੇ ਨਾਲ ਵਿਰੋਧੀ ਪ੍ਰਚਾਰ ਕਰਨ ਲਈ punjab ਦੇ ਵਿੱਚ ਆਉਂਦੇ ਨਜ਼ਰ ਆ ਰਹੇ ਨੇ, ਪ੍ਰਿਯੰਕਾ ਗਾਂਧੀ ਆਈ, ਰਾਹੁਲ ਗਾਂਧੀ ਆਏ, ਇਸ ਤੋਂ ਇਲਾਵਾ ਅਰਵਿੰਦ ਕੇਜਰੀਵਾਲ, ਉਹ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਕਿ ਲੋਕਤੰਤਰ ਨੂੰ ਖਤਰਾ ਹੈ ਔਰ ਲੋਕਤੰਤਰ ਨੂੰ ਬਚਾਉਣ ਦੀ ਇਹ ਲੜਾਈ ਹੈ।
ਦੇਖੋ, ਉਹਨਾਂ ਨੇ ਕੁਝ ਨਾ ਕੁਝ ਤਾਂ ਬੋਲਣਾ ਹੈ। ਜਿਹੜੇ ਵਿਰੋਧ 'ਚ ਆ, ਵਿਰੋਧੀ ਗੱਲ ਕਰਨਗੇ। ਉਹਨਾਂ ਨੇ ਆਪਣਾ ਪ੍ਰੋਪਗੈਂਡਾ ਕਰਨਾ, ਉਹਨਾਂ ਨੇ ਆਪਣੀ ਕੰਪੇਨ ਕਰਨੀ ਹੈ। ਪਰ ਆਉਣਾ ਲੋਕਤੰਤਰ ਲਈ ਜ਼ਰੂਰੀ ਹੈ, ਸਾਰੀਆਂ ਪਾਰਟੀਆਂ ਆਪਣਾ ਆਪਣਾ ਜ਼ੋਰ ਲਾਉਣ। ਤੇ ਲੋਕਤੰਤਰ ਦੀ ਲੜਾਈ ਤਾਂ ਜਦ ਲੋਕੀ ਜਿੱਧਰ ਵੋਟਾਂ ਪਾ ਕੇ ਜਿਤਾਉਂਦੇ ਨੇ, it means ਲੋਕ ਉਸ ਪਾਰਟੀ ਦੀਆਂ ਨੀਤੀਆਂ ਨੂੰ ਪਿਆਰ ਕਰਦੇ ਨੇ। ਉਹਨਾਂ ਦੇ ਕਹਿਣ ਨਾਲ ਕਹਿ ਨਹੀਂ ਡੈਮੋਕ੍ਰੇਸੀ ਖਤਰੇ 'ਤੇ ਹੈ। ਉਹਨਾਂ ਦੀ ਆਪਣੀ ਕਾਲੇ ਕਾਰਨਾਮੇ ਕਰਕੇ ਉਹ ਖਤਰੇ 'ਚ ਹੋ ਸਕਦੇ ਨੇ, ਹੋਰ ਕੋਈ ਸਮੱਸਿਆ ਨਹੀਂ ਹੈ।
ਤੁਹਾਡੀ ਅਰਧਾਂਗਿਨੀ ਜਿਹੜੇ ਨੇ ਇਸ ਸੀਟ ਤੋਂ ਇਸ ਵਾਰ ਚੋਣ ਮੈਦਾਨ ਦੇ ਵਿੱਚ ਨੇ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ ਨੁਮਾਇੰਦਗੀ?
ਬਹੁਤ ਅੱਛਾ ਲੱਗਿਆ। ਜੋ ਪਾਰਟੀ ਦਾ ਜੋ ਫੈਸਲਾ ਹੈ, ਉਹ ਤੇ ਫੁੱਲ ਚੜਾਉਣੇ ਆ ਔਰ ਇਲੈਕਸ਼ਨ ਲੜ ਰਹੇ ਨੇ, ਜਿੱਤਾਂਗੇ ਪੂਰੀ ਤਰ੍ਹਾਂ।
ਪ੍ਰਧਾਨ ਮੰਤਰੀ ਮੋਦੀ ਜੀ ਵੀ ਆ ਰਹੇ ਨੇ ਇੱਥੇ ਪ੍ਰਚਾਰ ਕਰਨ ਲਈ।
ਹਾਂ, 30 ਤਰੀਕ ਨੂੰ ਆ ਰਹੇ ਨੇ ਜੀ, ਸਵੇਰੇ 10 ਵਜੇ ਇੱਥੇ ਲੋਕਾਂ ਨੂੰ ਸੰਬੋਧਨ ਕਰਕੇ। ਮੇਰੀ ਅਪੀਲ ਹੈ ਸਾਰਿਆਂ ਨੂੰ, ਹੁੰਮ ਹੁਮਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਔਰ ਆਪਣੇ ਮਹਿਬੂਬ ਨੇਤਾ ਨੂੰ ਸੁਣਨ ਲਈ ਜਾਣ, ਤਾਂ ਕਿ ਉਹਨਾਂ ਦਾ ਮਾਰਗਦਰਸ਼ਨ ਲੈ ਕੇ ਅਸੀਂ ਭਾਰਤ ਦੀ ਖੁਸ਼ਹਾਲੀ 'ਚ ਹਿੱਸਾ ਪਾਈਏ, ਭਾਰਤ ਦੀ ਤਰੱਕੀ 'ਚ ਹਿੱਸਾ ਪਾਈਏ, ਭਾਰਤ ਦਾ ਆਉਣ ਵਾਲਾ ਭਵਿੱਖ ਜੋ ਹੈ ਬਹੁਤ ਉਜਲਾ ਬਣਾਉਣ 'ਚ ਅਸੀਂ ਸਾਰੇ ਯੋਗਦਾਨ ਪਾਈਏ।
ਇੱਕ ਆਖਰੀ ਸਵਾਲ ਸਰ, ਜਿਸ ਢੰਗ ਦੇ ਨਾਲ ਤੁਸੀਂ ਸੈਂਟਰ ਦੇ ਮਸਲਿਆਂ ਦੀ ਵੀ ਗੱਲ ਕਰ ਰਹੇ ਹੋ, ਲੋਕਾਂ ਦੇ ਵਿਚਾਲੇ ਜਾ ਰਹੇ ਹੋ, ਲੇਕਿਨ ਲੋਕਲ ਮਸਲਿਆਂ ਦੀ ਗੱਲ ਕਰੀਏ, ਇੱਕ ਪ੍ਰੋਪਰ ਵਿਜ਼ਨ ਦੇ ਤੌਰ ਤੇ ਤੁਸੀਂ ਮੁੜ ਤੋਂ ਚੋਣ ਮੈਦਾਨ ਦੇ ਵਿੱਚ ਆਏ ਹੋ, ਇਸ ਹਲਕੇ ਲਈ ਤੁਹਾਡਾ ਅਗਲਾ ਰੋਡ ਮੈਪ ਕੀ ਹੈ?
ਦੇਖੋ, ਇੱਕ ਤਾਂ ਰੋਡ ਮੈਪ ਹੈ ਭਾਰਤੀ ਜਨਤਾ ਪਾਰਟੀ ਦਾ ਚੋਣ ਮੈਨੀਫੈਸਟੋ, ਉਹ ਨੀਤੀਆਂ। ਜਦੋਂ ਅਸੀਂ ਵਿਕਸਿਤ ਭਾਰਤ ਦੀ ਗੱਲ ਕਰਦੇ ਹਾਂ, ਇਹਦਾ ਮਤਲਬ ਹਰ ਇੱਕ ਦੀ ਤਰੱਕੀ, ਹਰ ਇੱਕ ਦੀ ਖੁਸ਼ਹਾਲੀ, ਯੁਵਾ ਦੀ ਵੀ, ਮਹਿਲਾਵਾਂ ਦੀ ਵੀ, ਗਰੀਬ ਦੀ ਵੀ ਔਰ ਕਿਸਾਨ ਦੀ, ਚਾਰੇ ਵਰਗਾਂ ਦੀ ਤਰੱਕੀ ਦਾ ਮਤਲਬ ਹੈ ਸਾਰੇ ਹਰ ਇੱਕ ਤਰੱਕੀ ਕਰੇ, ਹਰ ਇੱਕ ਖੁਸ਼ਹਾਲ ਹੋਵੇ। ਜਿੱਥੇ ਤੱਕ ਮੇਰੇ ਹਲਕੇ ਦਾ ਸੰਬੰਧ ਹੈ, ਜਿਹੜੇ ਕੰਮ ਇੱਥੇ ਰਹਿ ਗਏ ਨੇ ਉਹਨਾਂ ਨੂੰ ਪੂਰੇ ਕਰਾਂਗੇ। ਮੈਡੀਕਲ ਕਾਲਜ ਬਣਨਾ ਹੈ, ਹੋਰ ਬਾਈਪਾਸ ਬਣਨੇ, ਫੋਰ ਲੇਨ ਸੜਕਾਂ ਹੋਣੀਆਂ, ਉਹ ਕੰਮ ਆਲਮੋਸਟ ਸ਼ੁਰੂ ਹੋਣ ਵਾਲੇ ਨੇ, ਅਗਲੀ ਵਾਰ ਕੰਪਲੀਟ ਕਰਾਂਗੇ। ਹੋਰ ਜਿਹੜੇ ਵੀ ਕੰਮ ਲੋਕਾਂ ਦੀ ਮੰਗ ਅਨੁਸਾਰ ਉਹ ਪੂਰੇ ਕਰਾਂਗੇ।
ਜੀ, ਮੌਜੂਦਾ ਸਰਕਾਰ ਦੇ ਇੱਕ ਮੰਤਰੀ ਦੀ ਹੋਰ ਇੱਕ ਵੀਡੀਓ ਵਾਇਰਲ ਹੋਈ ਹੈ ਚੋਣਾਂ ਤੋਂ ਠੀਕ ਪਹਿਲਾਂ, ਕਾਫੀ ਅਸ਼ਲੀਲ ਵੀਡੀਓ ਹੈ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ, ਹਾਲਾਂਕਿ ਅਸੀਂ ਵੀਡੀਓ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਤੁਸੀਂ ਕਿੱਦਾਂ ਦੇਖਦੇ ਹੋ ਲਗਾਤਾਰ ਇਸ ਤਰ੍ਹਾਂ ਦੀ ਵੀਡੀਓ ਦਾ ਵਾਇਰਲ ਹੋਣਾ?
ਦੇਖੋ, ਮੈਂ ਇਹਦੇ ਬਾਰੇ ਮੈਂ ਦੇਖੀ ਨਹੀਂ, ਮੈਂ ਟਿੱਪਣੀ ਨਹੀਂ ਕਰ ਸਕਦਾ। ਮੈਂ ਨਿੱਜੀ ਜ਼ਿੰਦਗੀ ਦੀਆਂ ਗੱਲਾਂ ਘੱਟ ਕਰਦਾ, ਆਪਣੀ ਪਾਰਟੀ ਦੀ ਗੱਲ ਕਰਦਾ, ਪਾਰਟੀ ਦੀ ਨੀਤੀਆਂ ਦੀ ਗੱਲ ਕਰਦਾ, ਉਹ ਕਰਦੀ।
ਜੀ ਬਿਲਕੁਲ, ਦੇਖੋ ਵੱਡੀ ਗੱਲ ਆਖੀ ਹੈ ਕਿ ਨਿੱਜੀ ਟਿੱਪਣੀਆਂ ਨਹੀਂ ਕਰਨੀ ਚਾਹੀਦੀਆਂ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆਏ ਨੇ ਕਿ ਮੈਂ ਪਾਰਟੀ ਦੀ ਗੱਲ ਕਰਦਾ ਔਰ ਆਪਣੇ ਕੰਮਾਂ ਦੇ ਆਧਾਰ ਤੇ ਲੋਕਾਂ ਦੇ ਵਿਚਾਲੇ ਜਾ ਕੇ ਲੋਕਾਂ ਤੋਂ ਵੋਟ ਅਪੀਲ ਕਰਦਾ ਹੋਇਆ ਨਜ਼ਰ ਆ ਰਿਹਾ। ਬਹਿਰਹਾਲ ਵੇਖਣ ਵਾਲੀ ਗੱਲ ਰਹੇਗੀ ਕਿ ਇੱਥੇ ਜਿਸ ਢੰਗ ਦੇ ਨਾਲ ਇੱਕ ਵਾਰ ਫਿਰ ਤੋਂ Som Parkash ਜਿਹੜੇ ਨੇ ਉਹ ਲੋਕਾਂ ਦੇ ਵਿਚਾਲੇ ਜਾਂਦੇ ਨਜ਼ਰ ਆ ਰਹੇ ਨੇ, ਉਹਨਾਂ ਦੀ ਅਰਧਾਂਗਿਨੀ ਜਿਹੜੇ ਨੇ ਉਹ ਕੈਂਡੀਡੇਟ ਦੇ ਤੌਰ ਤੇ ਲੋਕਾਂ ਦੇ ਵਿੱਚ ਵਿਚਰਦੇ ਨਜ਼ਰ ਆ ਰਹੇ ਨੇ, ਤੇ ਕਿਆ ਇਸ ਵਾਰ ਇੱਥੋਂ ਦੀ ਜਨਤਾ ਜਿਹੜੀ ਹੈ ਇਹਨਾਂ ਦੇ ਵਾਅਦੇ ਦਾਅਵਿਆਂ ਤੇ ਭਰੋਸਾ ਜਤਾਉਂਦੀ ਹੈ ਜਾਂ ਫਿਰ ਨਹੀਂ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, DainikSavera TV, Hoshiarpur.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।